ਤੁਸੀਂ ਦੇਖ ਰਹੇ ਹੋ ਡੀਸੀ ਦਫਤਰ ਦੇ ਵਿੱਚ ਡੀਸੀ ਦਫਤਰ ਦੇ ਵਿੱਚ ਕਾਂਗਰਸੀਆਂ ਦੀ ਮੈਂ ਮੈਂ ਤੂੰ ਤੂੰ ਹੋਈ ਆ।
ਮੇਰੀ ਲੋੜ ਪੈਣੀ ਹੈ ਤੁਹਾਨੂੰ ਦੋਹਾਂ ਦਿਨਾਂ ਬਾਅਦ।
ਤਸ- ਤਸਵੀਰਾਂ ਦੇਖ ਲਓ ਤੁਸੀਂ ਡੀਸੀ ਦਫਤਰ ਦੀਆਂ।
ਦੋਹਾਂ ਦਿਨਾਂ ਬਾਅਦ ਤੁਹਾਨੂੰ ਲੋੜ ਪੈਣੀ ਹੈ।
ਬਿਲਕੁਲ, ਕੋਈ ਗੱਲ ਨਹੀਂ, ਤੁਹਾਨੂੰ ਜਾਓ।
ਕੋਈ ਗੱਲ ਨਹੀਂ, ਜਾਣੀ ਹੈ, ਸੁਣੀ ਨਹੀਂ
ਚਾਰ ਕਰਾ ਲਿਆ।
ਕੋਈ ਗੱਲ ਨਹੀਂ,
ਹਾਂ, ਪੰਜ ਕਰਾ ਲਾ।
ਸਾਡੀ।
ਗੱਲ ਕਰਨੀ ਤੇਰੇ ਤੇ।
ਆਓ ਚੱਲੀਏ ਵੀਡੀਓ ਦਫ਼ਤਰ। ਇੱਕ ਮਿੰਟ, ਆਓ ਚੱਲੀਏ ਵੀਡੀਓ ਦਫ਼ਤਰ, ਆਓ ਚੱਲੀਏ।
ਥੋੜਾ ਚੁੱਪ ਬਾਜਵਾ,
ਪੰਦਰਾਂ ਮਿੰਟ ਕਿਉਂ? ਪੰਦਰਾਂ ਮਿੰਟ
ਕੋਈ ਗੱਲ ਨਹੀਂ ਕਰਨੀ।
ਆਹ ਤੁਸੀਂ ਤਸਵੀਰ ਦੇਖ ਰਹੇ ਹੋ ਡੀਸੀ ਦਫਤਰ ਦੀਆਂ।
ਨਹੀਂ ਨਹੀਂ, ਪੰਦਰਾਂ ਮਿੰਟ ਕਾਹਦੇ ਮੰਗਦੇ ਜੇ?
ਡੀਸੀ ਦਫਤਰ ਦੀਆਂ ਤਸਵੀਰਾਂ ਦੇਖ ਰਹੇ ਹੋ ਗੁਰਦਾਸਪੁਰ ਦੀਆਂ।
ਉਹ ਵੀ ਬੰਦੇ ਉੱਥੇ ਹੈ ਨਹੀਂ।
ਓਏ ਇੱਕ ਮਿੰਟ ਯਾਰ, ਇੱਕ ਮਿੰਟ ਚੁੱਪ।
ਪੰਦਰਾਂ ਮਿੰਟ, ਪੰਦਰਾਂ ਮਿੰਟ
ਇਹਨੂੰ ਡੀਸੀ ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ, ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ। ਇਹਨੂੰ ਬੰਦੇ ਦਾ ਪੁੱਤ ਬਣਾ ਦਾਂਗੇ।
ਕੱਢੇ ਬਾਹਰ, ਕੱਢਦੇ ਉਹਨੂੰ ਬਾਹਰ। ਇਹ ਸਾਡਾ ਦਫ਼ਤਰ,
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ।
ਪਬਲਿਕ ਦਾ ਦਫ਼ਤਰ ਵੀ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ।
ਨਾਲੇ ਕੋਈ ਤਰੀਕਾ ਮੈਨੂੰ ਦੱਸੋ।
ਇਹ ਕੋਈ ਤਰੀਕਾ?
ਜਾ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਨਹੀਂ, ਇੱਕ ਇੱਕ ਮਿੰਟ, ਇੱਕ
ਹੱਥ ਮਾਰਦੇ ਜਿੱਦਾਂ ਨਵੇਂ ਡੀਸੀ ਆ ਗਿਆ ਇੱਥੇ।
ਇੱਕ ਮਿੰਟ, ਇੱਕ ਮਿੰਟ।
ਇੱਕ ਨੰਬਰ ਦਾ ਕਰਪਟ ਆ। ਇੱਥੋਂ ਹੀ ਇਹ ਡੀਟੀਓ ਰਹਿ ਕੇ ਗਿਆ।
ਸਾਡਾ ਏਦਾਂ ਨਹੀਂ ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਮੇਰੀ ਇੱਕ ਸੁਣ ਲਓ।
ਇੱਥੋਂ ਡੀਟੀ ਡੀਟੀਓ ਰਹਿ ਕੇ ਗਿਆ, ਨੂੰ ਪਤਾ ਤੁਹਾਨੂੰ।
ਇੱਕ ਏਡੀ ਸਾਹਿਬ, ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ, ਤੁਸੀਂ ਜੋ ਕੁਝ ਕਰਨਾ ਕਰੋ, ਅਸੀਂ ਫਿਰ ਸਾਡੇ ਕੋਲ ਜੋ ਤਾਕਤ ਹੁੰਦੀ ਅਸੀਂ ਲਾਵਾਂਗੇ।
ਬਾਜਵਾ ਸਾਹਿਬ, ਛੱਡੋ ਇਹਨਾਂ ਗੱਲਾਂ ਨੂੰ, ਕਸ਼ਨ ਬਾਹਰ ਕੱਢ ਕੇ ਦੱਸੇ।